ਬੋਲ ਬਾ ਬਾਈ ਜੀ, ਪਿੰਡ ਬਖਤਗੜ੍ਹੋਂ ਅੱਜ ਅ, ਦਿੱਲੀ ਨੂੰ ਜਾ ਰਿਹਾ ਟਰੈਕਟਰ ਦੋ। ਹਾਂਜੀ, ਸਾਹਮਣੇ ਬੈਠ, ਵੀਡੀਓ ਬਣ ਰਹੀ ਹੈ, ਵੀਡੀਓ ਚੱਲ ਕਰਾਂ। ਬਾਈ ਜੀ, ਪਿੰਡ ਬਖਤਗੜ੍ਹੋਂ ਚੱਲ ਰਿਹਾ। ਕਹਿ ਦੇਣਾ ਮ- ਗਾਹਾਂ ਕਹਿਣਾ ਤੋਰ ਲਾ, ਫਿਰ ਕਹਿ ਦੇਣਾ। ਬਾਈ ਜੀ, ਪਿੰਡ ਬਖਤਗੜ੍ਹੋਂ ਟਰੈਕਟਰ ਤੁਰਿਆ ਜੀ, ਦੋ ਟਰਾਲੀਆਂ, ਤੀਹ ਜਣੇ ਜੀ, ਤੀਹ ਜਣੇ।
ਹਾਂ ਬਈ, ਤੁਰ ਤੁਰ।
ਤੀਹ ਜਣੇ ਜੀ ਪਿੰਡ ਬਖਤਗੜ੍ਹੋਂ। ਜੁੱਗਾ ਟਰੈਕਟਰ ਆ ਮੂਹਰੇ ਲਾ ਲਓ, ਉਹ ਕਹਿੰਦਾ ਮੂਹਰੇ ਲਾਓ ਟਰੈਕਟਰ ਤੁਸੀਂ। ਆਹੋ, ਤੀਹ ਜਣੇ ਜੀ ਪਿੰਡ ਬਖਤਗੜ੍ਹ।
ਜੁੱਤੀ ਲਾ, ਜੁੱਤੀ ਲਾ ਕੇ।
ਆਉਂਦਾ ਤੋਤਾ ਵੀ ਇੱਥੇ ਖੜਾਉਂਗੇ।